ਡੀਪੀਆਰਓ ਸਾਹਿਬ, ਸਾਰੇ ਮੇਰੇ ਪੱਤਰਕਾਰ ਸਾਹਿਬਾਨ ਪੂਰੇ ਜ਼ਿਲ੍ਹੇ ਤੋਂ ਆਏ ਹੋਏ ਨੇ, ਤੁਹਾਡਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਕਿ ਅੱਜ ਬਹੁਤ ਹੀ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇਕੱਠੇ ਹੋਏ ਹੋ। ਪਰ ਇਹ ਬੜਾ ਜ਼ਰੂਰੀ ਸੀ ਕਿ ਮੇਰੇ ਵੱਲੋਂ ਤੇ ਪੁਲਿਸ ਕਮਿਸ਼ਨਰ ਸਰ ਵੱਲੋਂ ਅ, ਸਾਡੀ ਜਿਹੜੀ ਚੋਣ ਦੀ ਤਿਆਰੀ ਹੈ for the next two days, ਅੱਜ ਦਾ ਤੇ ਕੱਲ੍ਹ ਦਾ, ਐਂਡ ਨਾਲ ਹੀ ਕਾਊਂਟਿੰਗ ਦੀ ਵੀ ਸਾਡੀ ਜੋ ਅਰੇਂਜਮੈਂਟਸ ਹੈ, ਉਹਦੇ ਬਾਰੇ ਤੁਹਾਡੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਜਾਣਕਾਰੀ ਦੇ ਸਕੀਏ, ਤਾਂ ਕਿ ਜੋ ਵੀ ਡੂਜ਼ ਐਂਡ ਡੋਂਟਸ ਰਹਿਣੇ ਹੈਗੇ ਉਹਦੇ ਬਾਰੇ ਸਾਰਿਆਂ ਨੂੰ, ਭਾਵੇਂ ਉਹ ਵੋਟਰ ਹੈ, ਭਾਵੇਂ ਕੋਈ ਪਾਰਟੀ ਦਾ ਨੁਮਾਇੰਦਾ ਹੈ, ਭਾਵੇਂ ਕੋਈ ਉਮੀਦਵਾਰ ਹੈ, ਉਸ ਨੂੰ ਸਾਰੀ ਜਾਣਕਾਰੀ ਮਿਲ ਸਕੇ ਤੇ ਸਾਡੇ ਬੜੇ ਹੀ ਪੀਸਫੁਲ ਢੰਗ ਨਾਲ ਜਿਹੜੇ ਇਲੈਕਸ਼ਨਸ ਹੈ ਉਹ ਕੰਡਕਟ ਹੋ ਸਕਣ। ਬੇਸਿਕ ਇਨਫੋਰਮੇਸ਼ਨ ਤੁਹਾਨੂੰ ਸਾਰਿਆਂ ਨੂੰ ਅਸੀਂ ਸਮੇਂ-ਸਮੇਂ ਤੇ ਦਿੰਦੇ ਰਹੇ ਹਾਂ, ਮੈਂ ਫਿਰ ਵੀ ਉਹਨੂੰ ਰੀਇਟਰੇਟ ਕਰ ਦਿੰਦਾ। ਸਾਡੇ ਟੋਟਲ ਉੱਨੀ ਸੌ ਇਕਵੰਜਾ ਪੋਲਿੰਗ ਬੂਥ ਕੱਲ੍ਹ ਇੱਕ ਜੂਨ ਨੂੰ VOTING ਲਈ ਅਵੇਲੇਬਲ ਹੋਣਗੇ। ਸਾਡੇ ਸੋਲਾਂ ਲੱਖ ਚੁਰੰਜਾ ਹਜ਼ਾਰ ਪੰਜ ਵੋਟਰਸ ਜਿਹੜੇ ਨੇ ਇਹਨਾਂ ਬੂਥਾਂ ਦੇ ਉੱਤੇ ਵੋਟ ਪਾਉਣ ਲਈ ਕੱਲ੍ਹ ਜਾਣਗੇ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਟੋਟਲ ਗਿਆਰਾਂ ਘੰਟੇ VOTING ਦਾ ਸਮਾਂ ਰਹਿਣਾ ਹੈ। ਕੱਲ੍ਹ ਸ਼ਾਮ, ਯਾਨੀ ਕਿ ਤੀਹ ਮਈ ਸ਼ਾਮ ਛੇ ਵਜੇ ਤੋਂ ਬਾਅਦ ਕਈ ਰਿਸਟ੍ਰਿਕਸ਼ਨਸ ਜਿਹੜੀਆਂ, ਕਈ ਪਾਬੰਦੀਆਂ ਜਿਹੜੀ ਉਹ ਲੱਗ ਚੁੱਕੀਆਂ ਨੇ, ਜਿਹਦੇ ਵਿੱਚ ਇੱਕ ਸੌ ਚੁਤਾਲੀ ਦਾ ਪੂਰੇ ਜ਼ਿਲ੍ਹੇ ਦੇ ਵਿੱਚ ਆਰਡਰ, ਜਿਸ 'ਚ ਪੰਜ ਤੋਂ ਵੱਧ ਵਿਅਕਤੀ ਕਿਤੇ ਵੀ ਇਕੱਠੇ ਨਹੀਂ ਹੋ ਸਕਦੇ। ਚੋਣ ਪ੍ਰਚਾਰ ਤੇ ਪੂਰੀ ਤਰ੍ਹਾਂ ਪਾਬੰਦੀ, ਕੋਈ ਵੀ ਹੁਣ ਇਲੈਕਸ਼ਨ ਕੈਂਪੇਨਿੰਗ ਨਹੀਂ ਕਰ ਸਕਦਾ। ਕੱਲ੍ਹ ਤੋਂ ਲੈ ਕੇ ਜਦੋਂ ਤੱਕ ਸਾਡੀ VOTING conclude ਨਹੀਂ ਹੋ ਜਾਂਦੀ, ਸਾਡੇ ਡਰਾਈ ਡੇ, ਯਾਨੀ ਸ਼ਰਾਬ ਵੇਚਣਾ ਜਾਂ ਡਿਸਟਰੀਬਿਊਟ ਕਰਨਾ ਕਿਸੇ ਵੀ ਤਰ੍ਹਾਂ ਨਾਲ ਅਲਾਊਡ ਨਹੀਂ ਹੋਣੀ। ਇਸ ਤੋਂ ਇਲਾਵਾ ਅਜਿਹਾ ਕੋਈ ਵੀ ਵਿਅਕਤੀ ਜੋ ਕਿ ਜਲੰਧਰ ਦਾ ਵੋਟਰ ਨਹੀਂ ਹੈ, ਉਹ ਜਲੰਧਰ ਦੀ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਰਹਿ ਸਕਦਾ। ਇਹਦੇ ਲਈ ਸਪੈਸ਼ਲ ਵੱਖ-ਵੱਖ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ। ਪੁਲਿਸ ਵੱਲੋਂ ਤੇ ਸਾਡੀ ਐਕਸਾਈਜ਼ ਦੀ ਟੀਮਾਂ ਵੱਲੋਂ ਕੱਲ੍ਹ ਤੋਂ ਹੀ ਲਗਾਤਾਰ ਨਾਕੇਬੰਦੀ ਕੀਤੀ ਜਾ ਰਹੀ ਹੈ। ਅਸੀਂ ਸਪੈਸ਼ਲ ਟੀਮਾਂ ਲਗਾਈਆਂ ਨੇ ਜਿਹੜੀ ਕਿ ਰਾਤ ਨੂੰ, ਅੱਜ ਰਾਤ ਨੂੰ, ਕੱਲ੍ਹ ਰਾਤ ਨੂੰ ਵੀ ਤੇ ਅੱਜ ਰਾਤ ਨੂੰ ਵੀ, ਜਦੋਂ ਤੱਕ ਸਵੇਰੇ ਪੋਲਿੰਗ ਸਟਾਰਟ ਨਹੀਂ ਹੋ ਜਾਂਦੀ, ਯਾਨੀ ਸੱਤ ਵਜੇ ਤੱਕ, ਉਹ ਰੈਗੂਲਰਲੀ ਮੋਨੀਟਰ ਕਰਨਗੀਆਂ, ਕਿਉਂਕਿ ਸਾਨੂੰ ਆਸ਼ੰਕਾ ਇਹੀ ਰਹਿੰਦੀ ਹੈ ਕਿ ਕੋਈ ਡਿਸਟ੍ਰੀਬਿਊਸ਼ਨ ਜੇ ਹੁੰਦੀ ਹੈ ਤਾਂ ਰਾਤ ਦੇ ਸਮੇਂ ਜ਼ਿਆਦਾ ਚਾਂਸਸ ਰਹਿੰਦੇ ਨੇ। ਐਂਡ ਓਵਰਆਲ ਵੀ ਸਾਡੇ ਇੱਕ ਸੌ ਚੁਰਾਸੀ ਸੈਕਟਰ ਮੈਜਿਸਟ੍ਰੇਟ ਤੇ ਪੁਲਿਸ ਦੇ ਸੈਕਟਰ ਪੁਲਿਸ ਆਫੀਸਰਸ ਰੈਗੂਲਰਲੀ ਕੱਲ੍ਹ ਤੱਕ, ਜਦੋਂ ਤੱਕ ਸਾਡੀ VOTING ਹੋਣ ਤੋਂ ਬਾਅਦ ਸਾਡੀ ਜਿਹੜੀ ਮਸ਼ੀਨ ਹੈ ਵਾਪਸ ਸਾਡੇ ਸਟਰੋਂਗ ਰੂਮ 'ਚ ਵਾਪਸ ਨਹੀਂ ਆ ਜਾਂਦੀ, ਉਹਨਾਂ ਦੀ ਰਾਖੀ ਲਈ ਮੌਜੂਦ ਰਹਿਣਗੀਆਂ। ਤੇ ਸਾਨੂੰ ਇਹਨਾਂ ਪ੍ਰਬੰਧਾਂ ਤੋਂ ਪੂਰੀ ਉਮੀਦ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਦਿੱਕਤ ਨਹੀਂ ਆਊਗੀ, ਨਾ ਵੋਟਰਸ ਨੂੰ ਆਊਗੀ, ਨਾ ਹੀ ਸਾਡੇ ਜਿਹੜੇ ਉਮੀਦਵਾਰ ਟੋਟਲ ਵੀਹ ਕੈਂਡੀਡੇਟਸ ਜਿਹੜੇ ਖੜ੍ਹੇ ਹੋ ਰਹੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸ਼ਿਕਾਇਤ ਦਾ ਕੋਈ ਮੌਕਾ ਤੁਹਾਨੂੰ ਉਹਨਾਂ ਨੂੰ ਮਿਲੂਗਾ।
ਅਸੀਂ ਪੁਲਿਸ ਨਾਲ ਮਿਲ ਕੇ ਡਰੋਨਾਂ ਰਾਹੀਂ ਵੀ ਅੱਜ ਚੈਕਿੰਗ ਕਰਾਂਗੇ। ਸਾਡੇ ਆਬਜ਼ਰਵਰ ਸਾਹਿਬਾਨ ਵੀ ਆਲਰੇਡੀ ਚੱਲ ਵੀ ਰਹੀ ਹੈ, ਅਸੀਂ ਆਪ ਵੀ ਜਾ ਕੇ ਦੇਖ ਕੇ ਆਵਾਂਗੇ ਤਾਂ ਕਿ ਕਿਤੇ ਵੀ ਕੋਈ ਕੈਸ਼ ਜਾਂ ਲਿਕਰ ਦੀ ਡਿਸਟ੍ਰੀਬਿਊਸ਼ਨ ਜਾਂ ਹੋਰ ਫਰੀਬੀਜ਼ ਜਿਹੜੀ ਹੁੰਦੀਆਂ, ਉਹ ਨਾ ਹੋ ਰਹੀਆਂ ਹੋਣ। ਸਾਡੀ ਟੋਟਲ ਉਨਤਾਲੀ ਐਕਸਪੈਂਡੀਚਰ ਸੈਂਸਿਟਿਵ ਪਾਕਟਸ, ਜਿੱਥੇ ਪੁਰਾਣੀ ਕੋਈ ਹਿਸਟਰੀ ਰਹੀ ਹੋਈ ਹੈ, ਉਹ ਸਾਡੀ ਬਣੀ ਹੋਈ ਹੈ। ਉਹਦੇ ਵਿੱਚ ਅਸੀਂ ਡਰੋਨ ਰਾਹੀਂ ਵੀ ਅਸੀਂ ਚੈਕਿੰਗ ਕਰਵਾ ਰਹੇ ਨੇ। ਚਾਰ ਸੌ ਚੁਰੰਜਾ ਸਾਡੇ ਵਲਨਰੇਬਲ ਪੋਲਿੰਗ ਸਟੇਸ਼ਨ ਨੇ, ਜਿੱਥੇ ਕਿ ਕੋਈ ਪੁਰਾਣੇ ਸਮੇਂ 'ਚ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਹੋਈ ਸੀ ਜੋ ਕਿ ਚੋਣ ਜਾਬਤੇ ਨੂੰ ਵਾਇਲੇਟ ਕਰਦੀ ਸੀ। ਉਹਦੇ ਵਿੱਚ ਅਸੀਂ ਸਪੈਸ਼ਲ ਪ੍ਰਬੰਧ ਕੀਤੇ। ਸਾਡੀ ਕੇਂਦਰੀ ਸੁਰੱਖਿਆ ਬਲਾਂ ਦੀ ਟੀਮਾਂ ਜਿਹੜੀ ਉਹਨਾਂ ਦੀ ਮੌਜੂਦਗੀ ਹੈ, ਉਹ ਉੱਥੇ ਅਸੀਂ ਜ਼ਿਆਦਾ ਕਰਵਾਈ ਹੈ। ਸਾਡੇ ਮਾਈਕਰੋ ਆਬਜ਼ਰਵਰਸ, ਜੋ ਕਿ ਡਾਇਰੈਕਟਲੀ ਜਨਰਲ ਆਬਜ਼ਰਵਰ ਸਾਹਿਬਾਨ ਜੋ ਈ ਸੀ ਆਈ ਤੋਂ ਆਏ ਨੇ, ਡਿਪਿਊਟ ਹੋਏ ਨੇ, ਉਹਨਾਂ ਦੀ ਇਹਨਾਂ ਪੋਲਿੰਗ ਸਟੇਸ਼ਨਾਂ ਤੇ ਡਿਊਟੀ ਲਗਾਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਨੂੰ ਜੋ ਕਿ ਸਾਡੇ ਐਮ ਸੀ ਸੀ ਨੂੰ ਵਾਇਲੇਟ ਕਰਦੀ ਹੈ, ਉਹ ਨਾਲ ਦੀ ਨਾਲ ਉਹਨਾਂ ਦੀ ਸੂਚਨਾ ਦਿੱਤੀ ਜਾ ਸਕੇ। ਉੱਨੀ ਸੌ ਇਕਵੰਜਾ ਪੋਲਿੰਗ ਬੂਥਾਂ ਦੇ ਉੱਤੇ ਅਸੀਂ ਵੈਬਕਾਸਟਿੰਗ ਕਰਵਾ ਰਹੇ ਹਾਂ। ਇਹਦਾ ਵੈਬਕਾਸਟਿੰਗ ਦਾ ਸਿੱਧਾ ਪ੍ਰਸਾਰਣ ਮੈਂ ਜਾਂ ਸਾਡੇ ਸਾਰੇ ਸੀਨੀਅਰ ਅਫਸਰ ਸਾਹਿਬਾਨ, ਸਾਡੇ ਆਬਜ਼ਰਵਰ ਸਾਹਿਬਾਨ, ਸੀ ਓ ਸਾਹਿਬਾਨ, ਇੱਥੋਂ ਤੱਕ ਕਿ ਈ ਸੀ ਆਈ ਦੇ ਸੀਨੀਅਰ ਅਫੀਸਰ ਉਹ ਦੇਖ ਸਕਦੇ ਨੇ। ਤੇ ਕੱਲ੍ਹ ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਅਸੀਂ ਵੈਬਕਾਸਟਿੰਗ ਦੀ ਸਕਰੀਨਿੰਗ ਜਿਹੜੀ ਕਰਾਂਗੇ, ਉਹਦੇ ਰਾਹੀਂ ਅਸੀਂ ਵੀ ਸਿੱਧੀ ਨਜ਼ਰ ਰੱਖਾਂਗੇ ਕਿ ਕਿਤੇ ਬੂਥ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਤਾਂ ਨਹੀਂ ਹੋ ਰਹੀ। ਤੁਸੀਂ ਦੇਖਿਆ ਹੋਣਾ, ਮੈਂ ਤੇ ਸੀ ਪੀ ਸਾਹਿਬ ਤੇ ਐਸ ਐਸ ਪੀ ਸਾਹਿਬ ਵੀ ਲਗਾਤਾਰ ਏਰੀਆ ਦੇ ਵਿੱਚ ਫਲੈਗ ਮਾਰਚਸ ਕਰਵਾ ਰਹੇ ਨੇ। ਇਹਨਾਂ ਫਲੈਗ ਮਾਰਚਸ 'ਚ ਸਾਡੇ ਸਿਵਲ ਆਫੀਸ਼ੀਅਲਸ, ਸਾਡੇ ਸੀਨੀਅਰ ਪੁਲਿਸ ਆਫੀਸ਼ੀਅਲਸ, ਸਾਡੀ ਜਿਹੜੀ ਸੀ ਏ ਪੀ ਐਫ ਦੇ ਕਮਾਂਡੈਂਟ ਤੇ ਉਹਨਾਂ ਦੀ ਟੀਮਾਂ, ਉਹ ਵੀ ਰੈਗੂਲਰਲੀ ਮਾਰਚ ਕਰ ਰਹੀਆਂ। ਰੀਜ਼ਨ ਬੀਇੰਗ ਕਿ ਲੋਕਾਂ ਦੇ ਮਨ 'ਚ ਕਿਸੇ ਵੀ ਤਰ੍ਹਾਂ ਦਾ ਭੈ ਜਾਂ ਦਬਾਅ ਕੱਢਣਾ, ਕਿ ਉਹ ਬਿਲਕੁਲ ਨਿਰਪੱਖ ਤੌਰ ਤੇ ਨਿਰਭੈ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ ਕੱਲ੍ਹ ਜਦੋਂ ਉਹ ਜਾਣਗੇ। ਹੀਟ ਵੇਵ ਦੇ ਬਾਰੇ ਤੁਹਾਡੇ ਸਾਰਿਆਂ ਦੇ ਮਨ 'ਚ ਕੁਝ ਸਵਾਲ ਵੀ ਹੋਣੇ ਆ। ਅਸੀਂ ਦੇਖ ਰਹੇ ਹਾਂ ਜੀ, ਇੱਕ ਜੂਨ ਨੂੰ ਟੈਂਪਰੇਚਰ ਵੀ ਕਾਫੀ ਫੋਰਟੀਜ਼ ਦੇ ਵਿੱਚ ਰਹਿਣਾ ਹੈ। ਉਹਦੇ ਲਈ ਵੀ ਅਸੀਂ ਪੁਖਤਾ ਪ੍ਰਬੰਧ ਕੀਤੇ ਆ। ਸਾਡੇ ਸਾਰੇ ਬੂਥਾਂ ਦੇ ਵਿੱਚ ਪੀਣ ਦਾ ਪਾਣੀ, ਸ਼ੇਡ, ਕੁਰਸੀਆਂ, ਸਾਡੇ ਜਿਹੜੇ ਬਜ਼ੁਰਗ ਜਾਂ ਦਿਵਿਆਂਗ ਵੋਟਰ ਨੇ, ਉਹਨਾਂ ਲਈ ਸਪੈਸ਼ਲ ਪ੍ਰਬੰਧ, ਚੋਣ ਮਿੱਤਰ ਵਲੰਟੀਅਰਸ, ਅਸੀਂ ਇਹਦੀ ਤਿਆਰੀ ਕੀਤੀ ਹੋਈ ਹੈ। ਨਾਲ ਹੀ ਮੈਂ ਗਾਈਡਲਾਈਨਸ ਵੀ ਵੋਟਰਸ ਨੂੰ ਜਾਰੀ ਕੀਤੀ ਸੀ ਕਿ ਉਹ ਆਪਣਾ ਥੋੜ੍ਹਾ ਧਿਆਨ ਆਪ ਵੀ ਰੱਖਣ, ਪ੍ਰੋਪਰ ਹਾਈਡਰੇਸ਼ਨ, ਪਾਣੀ ਪੀਣ ਪੀ ਕੇ ਨਿਕਲਣ, ਜੇ ਕੋਈ ਖਾਣਾ ਖਾ ਕੇ ਨਿਕਲ ਸਕਦਾ, ਜਿਸ ਟਾਈਮ ਵੀ ਆ ਰਿਹਾ ਉਸ ਦੇ ਅਕੋਰਡਿੰਗਲੀ ਆਪਣਾ ਖਾਣਾ ਵੀ ਖਾ ਕੇ ਨਿਕਲੇ। ਅਸੀਂ ਕੁਝ ਮਾਡਲ ਬੂਥਾਂ ਦੇ ਉੱਤੇ ਸਾਡੇ ਛਬੀਲਾਂ ਜਾਂ ਸ਼ਰਬਤ ਪੀਣ ਲਈ ਉਹ ਵੀ ਰਖਵਾਇਆ ਹੈ। ਇਸ ਤੋਂ ਇਲਾਵਾ ਸਾਰੇ ਬੂਥਾਂ ਦੇ ਉੱਤੇ ਸਾਡੀ ਮੈਡੀਕਲ ਟੀਮਾਂ ਉਹ ਮੌਜੂਦ ਰਹਿਣਗੀ, ਉਹ ਆਈਸ ਪੈਕ, ਓ ਆਰ ਐਸ ਦੇ ਪੈਕੇਟਸ ਲੈ ਕੇ ਉੱਥੇ ਰਹਿਣਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਸਾਡੇ ਬੂਥ 'ਤੇ ਡਿਊ ਟੂ ਹੀਟ ਵੇਵ ਉਹ ਨਾ ਹੋ ਸਕੇ। ਤੁਹਾਨੂੰ ਪਤਾ ਹੋਣਾ ਹੈ ਕਿ ਅੱਜ ਸਾਡੀ ਜਿਹੜੀ ਪੋਲਿੰਗ ਮਸ਼ੀਨਾਂ ਦੀ ਡਿਸਟ੍ਰੀਬਿਊਸ਼ਨ ਸਾਡੀ ਪੋਲਿੰਗ ਟੀਮਾਂ ਨੂੰ ਮਿਲਦੀ ਪਈ ਹੈ।
ਉੱਥੇ ਵੀ ਅਸੀਂ ਇਸ ਤਰ੍ਹਾਂ ਦੇ ਪੂਰੇ ਪ੍ਰਬੰਧ ਕੀਤੇ ਹੈ ਤਾਂ ਜੋ ਕਿਸੇ ਵੀ ਸਾਡੇ ਪੋਲਿੰਗ ਅਫੀਸ਼ੀਅਲ ਨਾਲ ਵੀ ਕੋਈ ਹੀਟ ਸਟ੍ਰੋਕ ਦੀ ਘਟਨਾ ਨਾ ਹੋਵੇ ਅਤੇ ਜੇ ਬਾਈ ਚਾਂਸ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਸ ਨੂੰ ਤੁਰੰਤ ਜਿਹੜਾ ਮੈਨੇਜ ਕਰ ਲਿਆ ਜਾਵੇ। ਸਾਡੇ ਕੋਸ਼ਿਸ਼ ਮੇਰੀ ਤੇ ਸੀਪੀ ਸਾਹਿਬ ਤੇ ਐਸਐਸਪੀ ਸਾਹਿਬ, ਜੋ ਕਿ ਇਸ ਵੇਲੇ ਵੀ ਫੀਲਡ 'ਚ ਨੇ, ਉਹ ਕਿਸੇ ਕਾਰਨਵਸ਼ ਨਹੀਂ ਜੁਆਇਨ ਕਰ ਪਾਏ ਕਿਉਂਕਿ ਉਹ ਸਾਰੇ ਆਪਣੀ ਫੋਰਸਸ ਦੀ ਨਿਗਰਾਨੀ ਕਰ ਰਹੇ ਸੀਗੇ। ਸਾਡੀ ਕੋਸ਼ਿਸ਼ ਇਹ ਪੂਰੀ ਇਹ ਰਹਿੰਦੀ ਹੈ ਕਿ ਕੱਲ੍ਹ ਦੇ ਸਮੇਂ ਜਾਂ ਅੱਜ ਵੀ ਕਿਸੇ ਵੀ ਤਰ੍ਹਾਂ ਦੀ ਚੋਣ ਹਿੰਸਾ ਨਾ ਹੋ ਸਕੇ। ਸਾਡੇ ਉਮੀਦਵਾਰ ਤੇ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਮੀਟਿੰਗ ਕਰਕੇ ਇਹ ਸਪਸ਼ਟ ਹਦਾਇਤਾਂ ਦਿੱਤੀਆਂ ਸੀ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਜਾਂ ਉਹਨਾਂ ਦੇ ਮਨ 'ਚ ਸਵਾਲ ਹੈ, ਉਹ ਸਿੱਧੇ ਤੌਰ ਤੇ ਸਾਡੇ ਨਾਲ ਸੰਪਰਕ ਕਰਨ। ਪਰ ਜੇ ਕਿਸੇ ਵੀ ਤਰ੍ਹਾਂ ਦੀ ਚੋਣ ਦੇ ਦੌਰਾਨ ਕੋਈ ਕਿਸੇ ਗਰੁੱਪਸ ਦੇ ਵਿੱਚ ਹਿੰਸਾ ਹੁੰਦੀ ਹੈ ਜਾਂ ਕਿਸੇ ਗੱਲ ਤੇ ਟਕਰਾਅ ਹੁੰਦਾ ਹੈਗਾ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਇਹ ਅਸੀਂ ਪਾਰਟੀਆਂ ਨੂੰ ਤੇ ਉਹਨਾਂ ਦੇ ਉਮੀਦਵਾਰਾਂ ਨੂੰ ਤੇ ਜਿਹੜੇ ਆਜ਼ਾਦ ਉਮੀਦਵਾਰ ਵੀ ਆ, ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਸਪਸ਼ਟ ਕਰ ਦਿੱਤਾ ਹੈਗਾ। ਇਸ ਲਈ ਜਿਵੇਂ ਮੈਂ ਦੱਸ ਰਿਹਾ ਸੀ, ਉਹਦੇ ਬਾਰੇ ਸੀਪੀ ਸਾਹਿਬ ਵੀ ਬਾਅਦ 'ਚ ਤੁਹਾਨੂੰ ਡਿਟੇਲ 'ਚ ਦੱਸਾਂਗੇ ਕਿ ਸਾਡੇ ਸੁਰੱਖਿਆ ਦੇ ਜਿਹੜੇ ਹੈ ਉਹ ਪੂਰੀ ਤਰ੍ਹਾਂ ਸਾਡੇ ਪ੍ਰਬੰਧ ਪੂਰੇ ਨੇ। ਅਸੀਂ ਲਗਭਗ ਸਾਢੇ ਅੱਠ ਸੌ ਤੋਂ ਵੱਧ ਵੋਟਰਸ ਦੀ ਹੋਮ VOTING ਵੀ ਕਰਵਾਈ ਹੈ। ਇਹ ਉਹ ਵੋਟਰ ਸੀਗੇ ਜੋ ਕਿ ਪਚਾਸੀ ਸਾਲ ਤੋਂ ਵੱਧ ਉਮਰ ਦੇ ਸੀ ਜਾਂ ਚਾਲੀ ਪਰਸੈਂਟ ਤੋਂ ਵੱਧ ਉਹਨਾਂ ਦੀ ਦਿਵਿਆਂਗਤਾ ਸੀਗੀ। ਉਹਨਾਂ ਨੂੰ ਆਪਸ਼ਨ ਦਿੱਤੀ ਗਈ ਸੀ ਕਿ ਅਸੀਂ ਉਹਨਾਂ ਦੇ ਘਰ ਜਾ ਕੇ VOTING ਕਰਵਾਈਏ ਜਾਂ ਉਹ ਬੂਥ 'ਤੇ ਆ ਕੇ ਕਰਾਂਗੇ। ਤਾਂ ਸਾਨੂੰ ਇਹ ਆਪਸ਼ਨਸ ਮਿਲੀਆਂ ਸੀਗੀਆਂ ਤੇ ਅਸੀਂ ਉਹਨਾਂ ਦੇ ਘਰ ਜਾ ਕੇ ਸਾਡੀ ਹੋਮ VOTING ਜਿਹੜੀ ਹੈ ਪ੍ਰੋਪਰ ਵੀਡੀਓਗ੍ਰਾਫ ਐਂਡ ਪਾਰਟੀ ਨੁਮਾਇੰਦਿਆਂ ਨੂੰ ਦੱਸਦੇ ਹੋਏ ਅਸੀਂ ਕਰਵਾ ਚੁੱਕੇ ਹਾਂ। ਜਿਹੜੇ ਹੋਮ VOTING ਲਈ ਜਿਨ੍ਹਾਂ ਨੇ ਆਪਣਾ ਆਪਸ਼ਨ ਨਹੀਂ ਭਰਿਆ, ਜੇ ਉਹ ਬੂਥ ਤੇ ਕੱਲ੍ਹ ਵੋਟ ਕਰਨ ਆਉਣਗੇ, ਉਹਨਾਂ ਲਈ ਵੀ ਅਸੀਂ ਪੂਰੀ ਤਰ੍ਹਾਂ ਨਾਲ ਪ੍ਰਬੰਧ ਕੀਤੇ ਨੇ। ਇਸ ਤੋਂ ਇਲਾਵਾ ਸਾਡੇ ਮਾਨਯੋਗ ਸੀਓ ਸਾਹਿਬ ਨੇ ਇੱਕ WhatsApp chatbot ਦੀ ਆਪਸ਼ਨ ਰੱਖੀ ਹੈ, ਜਿਹਦੇ ਰਾਹੀਂ ਵੋਟਰਸ ਇਹ ਪਤਾ ਕਰ ਸਕਦੇ ਹੈ ਕਿ ਜਿਹੜੇ ਬੂਥ 'ਚ ਉਹਨਾਂ ਨੇ ਵੋਟ ਪਾਉਣ ਜਾਣਾ ਹੈ, ਉੱਥੇ ਕਿੰਨੀ ਲੰਬੀ ਕਤਾਰ ਲੱਗੀ ਹੋਈ ਹੈ, ਤਾਂ ਜੋ ਆਪਣੀ VOTING ਦਾ ਜਿਹੜਾ ਸਮਾਂ ਹੈ ਉਹ ਢੰਗ ਨਾਲ ਨਿਰਧਾਰਤ ਕਰ ਸਕਣ। ਜੇ ਕਤਾਰ ਲੰਬੀ ਹੈ, ਉਹ ਥੋੜ੍ਹਾ ਰੁਕ ਕੇ ਜਾਂ ਥੋੜ੍ਹੀ ਅਰਲੀ VOTING ਜਾਂ ਸ਼ਾਮ ਦੇ ਸਮੇਂ ਜਾ ਕੇ ਆਪਣੀ ਵੋਟ ਪਾ ਸਕਦੇ ਹੈ। ਸਿਮਿਲਰਲੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਵੱਲੋਂ ਵੀ ਅਸੀਂ ਇੱਕ ਵੈਬਸਾਈਟ ਕ੍ਰੀਏਟ ਕੀਤੀ ਸੀ, ਵੋਟ jalandhar dot in। ਉਹਦੇ ਵਿੱਚ ਵੀ ਤੁਸੀਂ ਆਪਣੀ ਜਿਹੜੀ ਬੂਥ ਦੀ ਇਨਫੋਰਮੇਸ਼ਨ ਭਰ ਕੇ ਉਸ ਵੇਲੇ ਕਤਾਰ 'ਚ ਕਿੰਨੇ ਲੋਕ ਖੜ੍ਹੇ ਹੋਣਗੇ, ਇਸ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇੱਕ ਜੂਨ ਨੂੰ ਕੱਲ੍ਹ ਜਦੋਂ ਸਾਡੀ VOTING ਮੁਕੰਮਲ ਹੋਵੇਗੀ, ਚਾਰ ਜੂਨ ਨੂੰ ਜਿਹੜੀ ਕਾਊਂਟਿੰਗ ਹੈ ਉਹ ਸਵੇਰੇ ਅੱਠ ਵਜੇ ਸਟਾਰਟ ਹੋਣੀ ਹੈ। ਸਾਡੇ ਜਿਹੜੇ ਸਟਰੋਂਗ ਰੂਮਸ ਬਣੇ ਹੋਏ ਹੈ, ਸਾਡਾ ਜਿਹੜਾ ਡੀਐਲਆਰ ਆਫਿਸ ਹੈ ਤੇ ਸਪੋਰਟਸ ਕਾਲਜ ਦਾ ਪ੍ਰੈਮਿਸਿਸ ਅਸੀਂ ਯੂਜ਼ ਕਰ ਰਹੇ ਹਾਂ, ਸਟਰੋਂਗ ਰੂਮਸ ਦੇ ਨਾਲ ਹੀ ਸਾਡੇ ਜਿਹੜੇ ਕਾਊਂਟਿੰਗ ਸੈਂਟਰ ਹੋਣਗੇ। ਮੇਰਾ ਆਪ ਦਾ ਜਿਹੜਾ ਦਫ਼ਤਰ ਹੈਗਾ ਉਹ ਵੀ ਡੀਐਲਆਰ ਆਫਿਸ ਦੇ ਸੈਕਿੰਡ ਸੈਕਿੰਡ ਫਲੋਰ ਤੇ ਹੋਣਾ ਹੈ, ਜਿੱਥੇ ਪੋਸਟਲ ਬੈਲਟ ਦੀ ਕਾਊਂਟਿੰਗ ਵੀ ਮੇਰੇ ਸਾਹਮਣੇ ਮੁਕੰਮਲ ਹੋਵੇਗੀ। ਤੇ ਸਾਨੂੰ ਪੂਰੀ ਉਮੀਦ ਹੈ ਕਿ ਚਾਰ ਜੂਨ ਨੂੰ ਦੁਪਹਿਰ ਦੇ ਸਮੇਂ ਤੱਕ, ਲੇਟ ਦੁਪਹਿਰ ਤੱਕ, ਜਿਹੜਾ ਅਸੀਂ ਕਾਊਂਟਿੰਗ ਦਾ ਜਿਹੜਾ ਰਿਜ਼ਲਟ ਹੈ ਪੀਸੀ ਜਲੰਧਰ ਦਾ, ਉਹ ਅਸੀਂ ਬੜੇ ਹੀ ਸੁਖਮਈ, ਸ਼ਾਂਤੀਮਈ ਤੇ ਫੇਅਰ ਟਰਾਂਸਪੇਰੈਂਟ ਮੈਨਰ ਦੇ ਵਿੱਚ ਡਿਕਲੇਅਰ ਕਰ ਪਾਵਾਂਗੇ।
ਇਹ ਮੇਰੇ ਵੱਲੋਂ ਸੀਗਾ। ਹੁਣ ਮੈਂ ਬੇਨਤੀ ਕਰਾਂਗਾ commissioner of police Rahul S sir ਵੱਲੋਂ ਪੁਲਿਸ ਵੱਲੋਂ ਜੋ ਪ੍ਰਬੰਧ ਕੀਤੇ ਗਏ ਨੇ, ਉਹਦੇ ਬਾਰੇ ਜਾਣਕਾਰੀ ਉਹ ਤੁਹਾਨੂੰ ਦੇ। ਧੰਨਵਾਦ।
Thank you Himanshu. ਅ, ਸਾਡੇ ਜਲੰਧਰ ਸਿਟੀ ਪੁਲਿਸ ਵੱਲੋਂ ਅ, ਪੁਖਤਾ ਪ੍ਰਬੰਧਾਂ ਕੀਤੇ ਗਏ ਹੈ ਪੋਲਿੰਗ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਕਰਾਉਣ ਲਈ। ਅ, ਉਹਦੇ 'ਚ ਅ, ਸਾਡੇ ਜ਼ਿਲ੍ਹਾ ਪੁਲਿਸ ਦੇ ਅੱਠ ਸੌ ਚੁਰੰਜਾ ਮੁਲਾਜ਼ਮ ਲੱਗੇ ਨੇ ਬੂਥਾਂ ਦੇ ਵਿੱਚ ਡਿਊਟੀਆਂ ਵਾਸਤੇ ਔਰ ਉਸ ਤੋਂ ਇਲਾਵਾ ਸਾਡੇ ਕੋਲ ਜਿਹੜਾ ਪੈਰਾਮਿਲਟਰੀ ਦੇ ਮੁਲਾਜ਼ਮ ਹੈਗੇ, ਪੰਜ ਸੌ ਸੱਠ ਅ, ਮੁਲਾਜ਼ਮ ਲੱਗੇ ਨੇ ਪੋਲਿੰਗ ਬੂਥਾਂ ਦੇ ਵਿੱਚ ਔਰ ਪੈਰਾਮਿਲਟਰੀ ਸਾਡੇ ਦੋ ਸੌ ਚਾਲੀ ਅ, ਬੂਥਾਂ ਔਰ ਇੱਕ ਸੌ ਨੌਂ ਲੋਕੇਸ਼ਨਾਂ ਹੈਗੇ ਜਿਹਨੂੰ ਅਸੀਂ ਵਲਨਰੇਬਲ ਕੈਟੇਗਰਾਈਜ਼ ਕੀਤਾ। ਇਨ ਸਭ ਲੋਕੇਸ਼ਨਾਂ ਦੇ ਵਿੱਚ ਪੈਰਾਮਿਲਟਰੀ ਲਗਾਏ ਗਏ ਨੇ। ਇਸ ਤੋਂ ਇਲਾਵਾ ਸਾਡਾ ਬਹੱਤਰ ਟੀਮਾਂ ਹੈ, ਜਿਹੜਾ ਸੈਕਟਰ ਮੈਜਿਸਟ੍ਰੇਟਸ ਦੇ ਨਾਲ ਸਾਡੇ ਬਹੱਤਰ ਪੈਟਰੋਲਿੰਗ ਪਾਰਟੀਆਂ ਇਨ ਇਨ ਸੈਕਟਰਾਂ ਨੂੰ, ਹਰ ਪੋਲਿੰਗ ਬੂਥ ਨੂੰ ਕਵਰ ਕਰਨਗੇ ਔਰ ਸਾਡੇ ਵੀਹ ਕਿਊ ਆਰ ਟੀ ਟੀਮਸ ਬਣੇ ਨੇ। ਅ, ਇਹ ਹਰ ਹਰ ਕੋਈ ਕੋਈ ਹਰ ਇਲਾਕੇ 'ਚ ਕੋਈ ਇਸ਼ੂ ਹੈ ਤਾਂ ਉਹਨੂੰ ਰਿਸਪੌਂਡ ਕਰਨਗੇ, ਤੁਰੰਤ ਕੰਪਲੇਨਾਂ ਨੂੰ ਐਡਰੈਸ ਕਰਨਗੇ। ਇਸ ਤੋਂ ਇਲਾਵਾ ਸਾਡੇ ਤੁਹਾਨੂੰ ਪਤਾ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਪੰਜ ਸਬ ਡਿਵੀਜ਼ਨਸ ਹੈਗੇ, ਜਿਹਦੇ ਵਿੱਚ ਇੱਕ ਇੱਕ ਏਸੀਪੀ ਹੈ। ਉਹਨਾਂ ਤੋਂ ਉੱਪਰ ਅਸੀਂ ਹਰ ਸਬ ਡਿਵੀਜ਼ਨ ਦੇ ਵਿੱਚ ਦੋ ਦੋ ਏਸੀਪੀਜ਼ ਦਾ ਡਿਊਟੀ ਲਗਾਇਆ, ਉਹਨਾਂ ਨੂੰ ਸਟ੍ਰਾਈਕਿੰਗ ਫੋਰਸ ਵੀ ਦੇ ਰੱਖਾ ਹੈ। ਜਿਵੇਂ ਇਸੀ ਤਰ੍ਹਾਂ ਸਾਡੇ ਕੋਲ ਦੋ ਜ਼ੋਨਸ ਹੈਗੇ, ਜ਼ੋਨ ਦੋ ਜ਼ੋਨਲ ਏਡੀਸੀਪੀਸ, ਉਹਨਾਂ ਦੇ ਅ, ਨਾਲ ਹੀ ਅਸੀਂ ਦੋ ਐਸਪੀ ਸਾਹਿਬਾਨ ਨੂੰ ਵੀ ਔਰ ਡਿਊਟੀਆਂ ਦੇ ਰਹੇ। साढ़े आठ इंटर डिस्ट्रिक्ट नाके चलेंगे और आज और कल, ਜਿਵੇਂ ਡੀਸੀ ਸਾਹਿਬ ਨੇ ਦੱਸਿਆ, कल और आज ਸਾਡੇ स्पेशल चेकिंग होगा दारू और पैसा ये सब ਵੰਡਣ ਦੇ ਖਿਲਾਫ ਔਰ ਐਕਸਾਈਜ਼ ਮਹਿਕਮੇ ਨਾਲ ਵੀ ਅ, ਮਿਲ ਕੇ ਸਾਡਾ ਜੁਆਇੰਟ ਚੈਕਿੰਗ ਹੋਗਾ, ਜੁਆਇੰਟ ਨਾਕਾਬੰਦੀ ਹੋਗਾ। ਐਕਸਾਈਜ਼ ਦੇ ਨਾਕੇ ਜੋ ਹੈ ਰਾਤ ਨੂੰ ਨੌਂ ਵਜੇ ਤੋਂ ਸਵੇਰ ਚਾਰ ਪੰਜ ਵਜੇ ਤੱਕ ਉਹਨਾਂ ਦੀ ਚੱਲੇਂਗੇ। ਪੁਲਿਸ ਦਾ ਵੀ ਨਾਕਾਬੰਦੀ ਚੱਲਣਗੇ। ਇਸ ਤੋਂ ਇਲਾਵਾ ਸਾਡੇ ਈਆਰਐਸ ਗੱਡੀਆਂ, ਟ੍ਰੈਫਿਕ ਯੂਨਿਟਾਂ, ਇਹ ਸਭ ਵੀ ਅ, ਕਾਨੂੰਨ ਨੂੰ ਬਰਕਰਾਰ ਰੱਖਣ ਲਈ ਹਰ ਸੰਭਵ ਕੋਸ਼ਿ- ਕੋਸ਼ਿਸ਼ ਕਰਨਗੇ। ਅਸੀਂ ਤੁਰੰਤ ਕੋਈ ਵੀ ਕੰਪਲੇਂਟ ਹੈ ਤਾਂ ਉਹਦੇ ਵਿੱਚ ਰਿਸਪੌਂਡ ਕਰਾਂਗੇ। ਇੱਕ ਤੋਂ ਸਾਡੇ ਚੋਣ ਜਾਬਤਾ ਲੱਗਣ ਤੋਂ ਲੈ ਕੇ ਹੁਣ ਤੱਕ ਜਿਹੜੇ ਸੀਜ਼ਰਸ ਹੈਗੇ, ਅ, ਉਹਦੇ ਬਾਰੇ ਅਗਰ ਤੁਸੀਂ ਅ, ਜਾਨਣਾ ਚਾਹੁੰਦੇ ਹੋ ਤਾਂ ਸਾਡੇ ਜੁਆਇੰਟ ਸੀਪੀ ਸਾਹਿਬ ਉਹਦਾ ਵੇਰਵਾ ਦੇ ਦੇਣਗੇ seizures.
Thank you sir, thank you sir. ਸਾਡੇ ਅਹ, ਜਦ ਦਾ ਕੋਡ ਲੱਗਾ ਹੋਇਆ, ਉਸ ਤੋਂ ਹੁਣ ਤੱਕ ਆਰਮਜ਼ ਐਕਟ ਦੇ ਵਿੱਚ ਅਸੀਂ ਇਕੱਤੀ ਪਿਸਟਲ, ਤਿੰਨ ਦੇਸੀ ਕੱਟੇ, ਚੁਰਾਸੀ ਕਾਰਟ੍ਰਿਜਸ ਤੇ ਸੋਲਾਂ ਮੈਗਜ਼ੀਨ ਰਿਕਵਰ ਕੀਤੇ ਐਂਡ ਐਕਸਾਈਜ਼ ਐਕਟ ਦੇ ਵਿੱਚ ਅਸੀਂ ਅਠਾਰਾਂ ਸੌ ਨੱਬੇ ਲੀਟਰ ਇੰਗਲਿਸ਼ ਵਾਈਨ ਜਿਹੜੀ ਆ ਉਹ ਰਿਕਵਰ ਕੀਤੀ ਹੈ ਔਰ ਪੱਚੀ ਲੀਟਰ ਲਾਨ ਰਿਕਵਰ ਕੀਤੀ ਹੈ, ਕਿਉਂਕਿ ਸਾਡਾ ਸ਼ਹਿਰ ਦੇ ਏਰੀਆ 'ਤੇ ਲਾਨ ਘੱਟ ਹੁੰਦੀ ਹੈ। ਐਨਡੀਪੀਐਸ ਦੇ ਵਿੱਚ ਅਸੀਂ ਪਚਵੰਜਾ ਕਿਲੋ ਹੈਰੋਇਨ ਬਰਾਮਦ ਕੀਤੀ ਹੈ, ਸੱਤ ਪੁਆਇੰਟ ਅੱਠ ਕਿਲੋ ਅਫੀਮ ਬਰਾਮਦ ਕੀਤੀ ਹੈ, ਔਰ ਡਰਾਈ ਕੋਕਾ ਲੀਫ ਜਿਹੜੇ ਹੈ ਉਹ ਤਿੰਨ ਪੁਆਇੰਟ ਸੱਤ ਸੌ ਗ੍ਰਾਮ, ਤਿੰਨ ਕਿਲੋ ਸੱਤ ਸੌ ਗ੍ਰਾਮ ਬਰਾਮਦ ਕੀਤੇ ਹੈ ਔਰ ਨਾਰਕੋਟਿਕ ਪਾਊਡਰ ਅੱਸੀ ਗ੍ਰਾਮ ਬਰਾਮਦ ਕੀਤਾ ਹੈ ਔਰ ਪੋਪੀ ਹਸਕ ਇੱਕੀ ਕਿਲੋ ਬਰਾਮਦ ਕੀਤੀ ਹੈ ਔਰ ਕੁਝ ਨੌ ਸੌ ਵੀਹ ਦੇ ਕਰੀਬ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਨੇ। ਇਸ ਤੋਂ ਇਲਾਵਾ ਸਾਡੇ ਕੋਲ ਕੈਸ਼ ਜਿਹੜਾ ਸੀਗਾ ਡਰੱਗ ਮਨੀ ਦੀ ਫਾਰਮ ਦੇ ਵਿੱਚ, ਉਹ ਅਸੀਂ ਇੱਕ ਕਰੋੜ ਤੋਂ ਉੱਪਰ ਰਿਕਵਰ ਕੀਤਾ ਹੈ। ਔਰ ਇਹ ਸਾਡੀ ਪਿਛਲੇ ਜਿਹੜਾ ਦਾ ਕੋਡ ਲੱਗਾ ਹੋਇਆ ਉਸ ਦੇ ਦੌਰਾਨ ਜਿਹੜੀ ਅਚੀਵਮੈਂਟਸ ਨੇ ਉਹ ਨੇ, ਔਰ I think coffee best achievements ਨੇ। Thank you.
D C Sahib, my question.
ਹੁਣ ਕਿਸੇ ਮੇਰੇ ਸਾਥੀ ਦਾ ਸਵਾਲ ਹੈ, ਉਹ ਜਿਹੜਾ ਉਹ ਪੁੱਛ ਸਕਦਾ ਹੈ।
D C Sahib, what do you think vote percentage you will achieve the target of seventy percent? What do you think?
See, we have tried not just for seventy percent, E C I has given us the target of ਇਸ ਬਾਰ ਸੱਤਰ ਪਾਰ. So we have tried our best, whatever best we could have tried, we have tried. We have given so many incentives to the voters also. Yes, we are expecting ਕਿ we can achieve even more than seventy percent. We have targeted the first time voters also. But keeping everything in mind, keeping the circumstances in mind, and keeping especially the heat wave in mind, uh, we think that we might touch seventy percent, but we had given our hundred percent that we, we thought that we will get eighty percent, but I think we can touch seventy percent with all our efforts. Yes, yes, we, we can touch, but everything is on Surya Devta also, कि कल कितना चमकते हो, तो उस पर भी थोड़ा डिपेंड करें।
ਇਸ ਵਾਰ ਕੈਂਡੀਡੇਟਸ ਨੂੰ ਲੈ ਕੇ ਕਿੰਨੀਆਂ ਕੁ ਕੰਪਲੇਂਟਸ ਨੇ ਸਰ? ਕੰਪਲੇਂਟਸ ਕਿੰਨੀਆਂ?
हाँ जी, ਚਲੋ ਪਲੀਜ਼।
ਕੰਪਲੇਂਟਸ ਕਿੰਨੀਆਂ ਨੇ ਕੈਂਡੀਡੇਟ?
ਸੀ, ਅਸੀਂ ਬਹੁਤ ਜ਼ਿਆਦਾ ਅ, ਕੋਸ਼ਿਸ਼ ਕੀਤੀ ਸੀ ਸੀ ਵਿਜਿਲ ਨੂੰ ਪ੍ਰਮੋਟ ਕਰਨ ਦੀ। C Vigil is a very effective way of getting the complaints registered and also resolving it within hundred minutes. I think we have got the maximum complaints uh, in Punjab through C Vigil, more than twelve hundred complaints we have received, ਜਿਸ ਨੂੰ ਅਸੀਂ ਮੌਕੇ ਤੇ ਰਿਜ਼ੋਲਵ ਕੀਤਾ। Candidate specific complaint, they were for very few, few in number. Uh, ਅਸੀਂ ਉਹਨਾਂ ਨੂੰ ਨੋਟਿਸ ਦਿੱਤਾ, ਉਹਨਾਂ ਦਾ ਰਿਪਲਾਈ ਆਏ and we have send the replies to C O ਸਾਹਿਬ, ਜਿਹੜੇ ਕਿ ਅੱਗੇ ਉਹਨਾਂ ਨੇ ਮਾਨਯੋਗ ਈ ਸੀ ਆਈ ਨੂੰ ਵੀ ਭੇਜ ਦਿੱਤੇ ਐਂਡ ਉਹਨਾਂ ਵੱਲੋਂ ਤਾੜਨਾ ਵੀ ਗਿਆ, ਤੁਹਾਡੇ ਸਾਰਿਆਂ ਨੂੰ ਨੌਲੇਜ ਹੈ। ਸੋ ਕੈਂਡੀਡੇਟ ਸਪੈਸੀਫਿਕ ਕੰਪਲੇਂਟ ਸਾਨੂੰ ਬਹੁਤ ਘੱਟ ਆਈਆਂ, ਜਿਹੜੀ ਕਿ ਚੰਗੀ ਗੱਲ ਹੈ। ਬਟ ਓਵਰਆਲ ਜਿਹੜੀ ਕੰਪਲੇਂਟ ਸੀ, specially regarding flex banner hoardings, ਕਿ ਇੱਥੇ ਲੱਗਿਆ ਹੋਇਆ, ਕਈ ਵਾਰੀ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ, ਪ੍ਰਾਈਵੇਟ ਪ੍ਰਾਪਰਟੀ ਤੇ ਤੁਸੀਂ ਫਲੈਕਸ ਬੈਨਰ ਵਿਦ ਪਰਮਿਸ਼ਨ ਲਾ ਦਿੰਦੇ ਹੋ, ਬਟ ਜਿਹੜਾ ਕੰਪਲੇਂਟ ਕਰ ਰਿਹਾ ਹੁੰਦਾ ਹੈ, ਉਹਨੂੰ ਨਹੀਂ ਪਤਾ ਹੁੰਦਾ। ਸੋ ਵੀਹ ਪਰਸੈਂਟ ਸਾਡੀ ਇਸ ਤਰ੍ਹਾਂ ਦੀ ਫ੍ਰਿਵਲਸ ਕੰਪਲੇਂਟਸ ਵੀ ਸੀਗੀਆਂ, ਬਟ I am happy ਕਿ ਜੋ ਵੀ ਕੰਪਲੇਂਟ ਆਈਆਂ, ਸਾਡਾ ਡਿਸਪੋਜ਼ਲ ਰੇਟ ਜਿਹੜਾ ਸੀ ਕੰਪਲੇਂਟਸ ਦਾ ਬਹੁਤ ਹੀ ਛੇਤੀ ਸੀ। ਸੌ ਮਿੰਟ ਦੀ ਬਜਾਏ ਅਸੀਂ ਚਾਲੀ ਤੋਂ ਪੰਤਾਲੀ ਐਵਰੇਜ ਡਿਸਪੋਜ਼ਲ ਟਾਈਮ ਰੱਖਿਆ ਐਂਡ ਸਾਡਾ ਸਾਰੀ ਜਿਹੜੀ ਕੰਪਲੇਂਟਸ ਹੈ ਟਾਈਮਲੀ ਡਿਸਪੋਜ਼ ਕੀਤੀ। ਮੈਮ।
ਗਰੁੱਪ ਦੀ ਗੱਲ ਕੀਤੀ ਸੀ।
ਹੌਟਸਪੌਟ ਕਿਹੜੇ ਕਿਹੜੇ ਨੇ ਉਹ?
ਇੱਕ ਮਿੰਟ, ਇੱਕ ਮਿੰਟ ਮੈਮ, ਹਾਂਜੀ।
ਇੱਕ WhatsApp group ਦੀ ਤੁਸੀਂ ਗੱਲ ਕੀਤੀ ਸੀ ਜਿਹਦੇ ਵਿੱਚ ਕਿਊ ਦੀ ਇਨਫੋਰਮੇਸ਼ਨ ਮਿਲ ਸਕਦੀ ਹੈ। So how people can connect with that group, ਉਹਦਾ ਥੋੜਾ ਵੇਰਵਾ ਦੱਸ ਦਿਓ ਕਿਵੇਂ।
ਬਿਲਕੁਲ ਮੈਡਮ, ਮੈਂ ਤੁਹਾਨੂੰ ਨੰਬਰ ਵੀ ਦੱਸ ਦਿੰਦਾ। ਇਹ ਸਾਡੇ ਮਾਨਯੋਗ ਸੀਓ ਸਾਹਿਬ ਸੀ ਸੀ ਸਰ, ਪੰਜਾਬ, ਪੂਰੇ ਪੰਜਾਬ ਦੇ ਵਿੱਚ ਹੈ। ਇਹਦਾ ਨੰਬਰ ਹੈ seven double four seven double four seven two one seven। ਇਹ ਪੂਰੇ ਪੰਜਾਬ ਲਈ ਹੈ। ਜੇ ਤੁਸੀਂ ਇਸ ਨੰਬਰ ਤੇ ਵੋਟ ਕਰਕੇ ਮੈਸੇਜ ਕਰਦੇ ਹੋ, ਅੱਗੇ ਚੈਟਬੋਟ ਤੁਹਾਡੇ ਨਾਲ ਅ, ਗੱਲ ਸ਼ੁਰੂ ਕਰਦਾ। ਉਹਦੇ ਵਿੱਚ ਜਦੋਂ ਤੁਸੀਂ ਆਪਣੇ ਬੂਥ ਬਾਰੇ ਜਾਣਕਾਰੀ ਦਿੰਦੇ ਹੋ ਤਾਂ ਉੱਥੇ ਤੁਹਾਨੂੰ ਵੋਟਰ ਕਿਊ ਬਾਰੇ ਉਹ ਪੂਰੀ ਜਾਣਕਾਰੀ ਦੇਣਗੇ ਕਿ ਇਸ ਵੇਲੇ ਤੁਹਾਡੇ ਵੋਟਰ ਕਿਊ ਦੇ ਵਿੱਚ ਕਿੰਨੇ ਲੋਕ ਖੜ੍ਹੇ ਨੇ। ਜੇ ਬਹੁਤ ਜ਼ਿਆਦਾ ਲੋਕ ਖੜ੍ਹੇ ਨੇ ਤਾਂ you can plan your time of voting accordingly। ਜੇ ਉੱਥੇ ਘੱਟ ਲੋਕ ਖੜ੍ਹੇ ਨੇ ਤਾਂ ਤੁਸੀਂ ਮੌਕੇ 'ਤੇ ਜਾ ਕੇ ਆਪਣੀ ਵੋਟ ਜਿਹੜੀ ਪਾ ਸਕਦੇ ਹੋ। ਇਹ ਪੂਰੇ ਪੰਜਾਬ 'ਚ ਕੱਲ੍ਹ ਸਿਸਟਮ ਚਾਲੂ ਰਹੂਗਾ, ਕਲੀਅਰਲੀ ਮੋਨੀਟਰਡ ਬਾਏ ਸੀਓ ਸਾਹਿਬ। ਸੈਕਿੰਡ, ਮੈਂ ਦੱਸਿਆ ਸੀਗਾ vote Jalandhar dot in, this is a district specific website ਜੋ ਅਸੀਂ ਕ੍ਰੀਏਟ ਕੀਤੀ ਸੀ ਪੈਰਲਲੀ। ਇਹਦੇ ਵਿੱਚ ਵੀ ਅਸੀਂ ਸੇਮ ਜਾਣਕਾਰੀ ਪ੍ਰੋਵਾਈਡ ਕਰਾਂਗੇ ਕਿ ਤੁਸੀਂ ਕਿੰਨੇ ਜਿਹੜੇ ਉਸ ਵੇਲੇ ਕਤਾਰ ਦੇ ਵਿੱਚ ਲੋਕ ਖੜ੍ਹੇ ਨੇ। ਅਕੋਰਡਿੰਗਲੀ ਜੇ ਬਹੁਤ ਜ਼ਿਆਦਾ ਲੋਕ ਖੜ੍ਹੇ ਨੇ ਤਾਂ ਤੁਸੀਂ ਥੋੜ੍ਹਾ ਜਿਹਾ ਆਪਣਾ ਡਿਲੇ ਕਰਕੇ ਕਰ ਸਕਦੇ ਹੋ। ਮੈਂ ਤੁਹਾਡੇ ਰਾਹੀਂ ਰਿਕੁਐਸਟ ਸਾਰੇ ਵੋਟਰਸ ਨੂੰ ਇਹ ਕਰਦਾ ਕਿ ਟੈਂਪਰੇਚਰ ਵੇਖਦੇ ਹੋਏ, ਜੋ ਕਿ ਅਰਲੀ ਮਾਰਨਿੰਗ, ਲੇਟ ਈਵਨਿੰਗ ਜੋ ਹੋਊਗਾ, ਉਸ ਟਾਈਮ ਤੁਸੀਂ ਟਰਾਈ ਕਰੋ। ਉੱਥੇ ਗਰਮੀ ਵੀ ਘੱਟ ਹੋਣੀ ਹੈ ਐਂਡ ਤੁਸੀਂ ਜਾ ਕੇ ਆਰਾਮ ਨਾਲ ਆਪਣੀ ਵੋਟ ਜਿਹੜੀ ਪਾ ਸਕਦੇ ਹੋ। ਵੈਸੇ ਪੂਰਾ ਟਾਈਮ ਹੀ ਜਿਹੜੇ ਆਪਣੇ ਗਿਆਰਾਂ ਘੰਟੇ ਦਾ ਸਮਾਂ ਹੈ, ਉਹ ਤੁਸੀਂ VOTING ਕਰ ਸਕਦੇ ਹੋ। ਯੈਸ ਪਲੀਜ਼।
ਸਰ, ਜਲੰਧਰ ਦੇ ਵਿੱਚ ਜਿਹੜੇ ਹੌਟਸਪੌਟ ਨੇ, ਉਸ ਨੂੰ ਲੈ ਕੇ ਸੁਰੱਖਿਆ ਦੇ ਕੀ ਪ੍ਰਬੰਧ ਕੀਤੇ ਗਏ ਨੇ?
ਕਿਹੜੇ ਹੌਟਸਪੌਟ ਦੀ ਗੱਲ ਕਰ ਰਹੇ ਹੋ?
ਵਲਨਰੇਬਲ ਦੀ ਗੱਲ
ਜਿਹੜੇ ਵਿੱਚ ਜਿਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਸ਼ੰਕਾ?
ਵਲਨਰੇਬਲ ਆ, ਵਲਨਰੇਬਲ, ਠੀਕ ਹੈ। ਵਲਨਰੇਬਲ ਦੇ ਵਿੱਚ ਹਰੇਕ ਹਰੇਕ ਵਲਨਰੇਬਲ ਬੂਥ ਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਦੀ ਸ਼ਰਤਾਂ ਤਹਿਤ ਅਸੀਂ ਪੈਰਾਮਿਲਟਰੀ ਲਗਾ ਰੱਖਾ ਹੈ ਪੁਲਿਸ ਵੱਲੋਂ। ਉਸ ਤੋਂ ਇਲਾਵਾ ਵੈਬਕਾਸਟਿੰਗ, ਮਾਈਕਰੋ ਆਬਜ਼ਰਵਰ, ਉਹ ਸਭ ਵੀ ਹੈਗਾ।
ਸਰ, ਜਿਹੜੇ ਫਸਟ ਟਾਈਮ ਵੋਟ ਪਾਉਣ ਲੱਗੇ ਨੇ, ਉਹਨਾਂ ਦੀ ਤੁਸੀਂ ਕੁਝ ਇਨੀਸ਼ੀਏਟ ਕੀਤਾ ਸੀਗਾ, ਮੂਵੀ ਟਿਕਟਸ ਵਗੈਰਾ, ਕੀ ਇਹ ਸਭ ਪਲਾਨ ਉਹਨਾਂ ਦਾ?
ਜੋ ਫਸਟ ਟਾਈਮ ਵੋਟਰਸ ਹੈ, ਇਨਫੈਕਟ ਸਭੀ ਵੋਟਰਸ ਕੇ ਲਈ and specially first time voters, ਅਸੀਂ ਕਾਫੀ ਇਨਸੈਂਟਿਵਸ ਦਿੱਤੇ ਆ ਉਹਨਾਂ ਨੂੰ। ਇਨਸੈਂਟੀਵਾਈਜ਼ ਇਸ ਕਰਕੇ ਕੀਤਾ ਕਿ ਆਪਾਂ ਜਦੋਂ ਫੈਸਟੀਵਲ ਆਫ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਉਹਨਾਂ ਦੇ ਮਨ 'ਚ ਇੱਕ ਫੈਸਟੀਵਲ ਵਾਲੀ ਫੀਲਿੰਗ ਆਉਣੀ ਚਾਹੀਦੀ ਹੈ। ਆਫਟਰ ਕਾਸਟਿੰਗ ਆਫ ਵੋਟਸ ਆਪਣੀ ਉਂਗਲ 'ਤੇ ਸਿਆਹੀ ਦਾ ਨਿਸ਼ਾਨ ਦਿਖਾ ਕੇ ਰੈਸਟੋਰੈਂਟਸ ਖਾਣੇ ਦੇ ਉੱਤੇ ਪੱਚੀ ਪਰਸੈਂਟ ਤੱਕ ਦਾ ਡਿਸਕਾਊਂਟ ਉਹਨਾਂ ਨੂੰ ਮਿਲਣਾ। Travel agents and I E L T S centers ਤੇ ਪੰਜਾਹ ਪਰਸੈਂਟ ਤੱਕ ਦਾ ਡਿਸਕਾਊਂਟ ਉਹਨਾਂ ਨੂੰ ਮਿਲਣਾ। ਸਪੋਰਟਸ ਮੈਨੂਫੈਕਚਰਰਸ ਜਿਹੜੇ ਨੇ, ਉਹਨਾਂ ਨੇ ਆਪਣੇ ਪ੍ਰੋਡਕਟਸ ਦੇ ਉੱਤੇ ਤੀਹ ਪਰਸੈਂਟ ਦਾ ਡਿਸਕਾਊਂਟ ਜਿਹੜਾ ਉਹਨਾਂ ਨੇ ਰੱਖਿਆ। ਵੰਡਰਲੈਂਡ ਅਮਿਊਜ਼ਮੈਂਟ ਪਾਰਕ ਨੇ ਕੁਝ ਜਿਹੜਾ ਡਿਸਕਾਊਂਟ ਹੈ ਉਹਨਾਂ ਨੇ ਰੱਖਿਆ। ਕੁਝ ਸਾਡੇ ਪੈਟਰੋਲ ਪੰਪਸ ਨੇ, ਉਹਨਾਂ ਨੇ ਦੋ ਰੁਪਏ ਪਰ ਆਪਣਾ ਲੀਟਰ ਜਿਹੜੇ ਪੈਟਰੋਲ ਐਂਡ ਡੀਜ਼ਲ, ਉਹਨਾਂ ਦੇ ਉੱਤੇ ਡਿਸਕਾਊਂਟ ਰੱਖਿਆ। ਐਂਡ ਕੱਲ੍ਹ ਅਸੀਂ ਸਾਡੇ ਫਸਟ ਟਾਈਮ ਵੋਟਰਸ, ਮੈਂ ਆਪ ਵੀ ਉਹਦਾ ਰਾਊਂਡ ਮਾਰਿਆ ਹੋਊਗਾ, ਸ਼ਾਇਦ ਮੈਂ ਆਪ ਵੀ ਜਾ ਕੇ ਕਿਸੇ ਫਸਟ ਟਾਈਮ ਵੋਟਰ ਦੇ ਨਾਲ ਪਿਕ ਕਰਾ ਕੇ ਉਹਨੂੰ ਮੈਂ ਸ਼ੁਰੂ ਸ਼ੁਰੂ 'ਚ ਸਵੇਰੇ ਸੱਤ ਸਾਢੇ ਸੱਤ ਦੇ ਕਰੀਬ ਮੂਵੀ ਟਿਕਟਸ ਅਸੀਂ ਜਿਹੜੇ ਉਹਨਾਂ ਨੂੰ ਵੰਡਣੇ ਨੇ, ਤਾਂ ਕਿ ਵੋਟ ਕਰਨ ਤੋਂ ਬਾਅਦ ਉਹ ਜਾ ਕੇ ਆਪਣਾ ਫੈਮਿਲੀ ਦੇ ਨਾਲ ਜੋ ਵੀ ਅਸੀਂ ਇਨਸੈਂਟਿਵਸ ਰੱਖੇ ਆ, ਉਹ ਇੰਜੋਏ ਕਰ ਸਕਣ।
ਸਿਰਫ ਇੱਕ ਪਰਸਨ ਨੂੰ ਜਿਹੜੇ
ਮਿਲੇਗਾ ਜਾਂ ਸਾਰਿਆਂ ਨੂੰ ਮਿਲੇਗਾ?
ਨਹੀਂ, ਜਿਹੜਾ ਡਿਸਕਾਊਂਟ ਹੈਗਾ ਉਹ ਸਾਰਿਆਂ ਲਈ ਹੈਗਾ ਜੀ।
ਫੈਮਿਲੀ ਮੈਂਬਰ ਸਿਰਫ?
ਉਹਦੇ ਵਿੱਚ ਕੋਈ ਕੁਝ ਵੀ ਨਹੀਂ ਅਸੀਂ ਕੋਈ ਰੱਖਿਆ ਹੈਗਾ, ਉਹ ਸਿਰਫ ਉਂਗਲ ਤੇ ਦੀ ਅ, ਸਿਆਹੀ ਦਾ ਨਿਸ਼ਾਨ ਦਿਖਾਉਣਗੇ। ਮੂਵੀ ਟਿਕਟਸ ਜਿਹੜੀ ਹੈ, ਉਹ ਜਿਹੜਾ ਸਿੰਗਲ ਪਰਸਨ ਉਹਦੇ ਲਈ ਮਿਲਣਾ ਹੈਗਾ। ਅ, ਜਿੱਥੇ ਵੀ ਐਂਟਰੀ ਹੋ ਰਹੀ ਹੈ, ਉੱਥੇ ਤੁਹਾਡੀ ਐਂਟਰੀ ਦਾ ਇੱਕ ਹੀ ਕੋਡ ਹੈ ਕਿ ਤੁਸੀਂ ਆਪਣੀ ਉਂਗਲੀ ਤੇ ਨਿਸ਼ਾਨ ਜਿਹੜਾ ਉਹ ਲੱਗਿਆ ਹੋਣਾ ਚਾਹੀਦਾ ਹੈ, ਜਿੱਥੇ ਵੀ ਡਿਸਕਾਊਂਟ।
ਸਰ, ਇਲੈਕਸ਼ਨ ਕਮਿਸ਼ਨ ਦੀ ਟੀਮ ਫੇਅਰ ਕੰਮ ਕਰਦੀ ਹੈ।
ਹਾਂਜੀ।
ਇਸ ਤਰ੍ਹਾਂ ਦਾ ਉਪਰਾਲਾ ਹੋਵੇ ਕਿ ਜਿਸ ਤਰ੍ਹਾਂ ਅੱਗੇ ਕੁਛ ਟਾਈਮ ਪਹਿਲਾਂ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਭਗਤ ਸਿੰਘ ਚੌਂਕ ਦੇ ਵਿੱਚ ਤੁਹਾਡੀ ਟੀਮਾਂ ਦੇ ਨਾਲ, ਪਾਰਟੀ ਵਰਕਰ ਦੇ ਨਾਲ ਕਾਫੀ ਝੜਪਾਂ ਹੋਈਆਂ ਫਲੈਕਸ ਨੂੰ ਲੈ ਕੇ, ਤੇ ਇਨ ਫਿਊਚਰ ਕੋਈ ਐਸੀ ਘਟਨਾ ਨਾ ਕਰੇ, ਉਹਦੇ ਵਾਸਤੇ ਕੋਈ ਸਪੈਸ਼ਲ?
ਬਿਲਕੁਲ, ਮੇਰੇ ਇਹ ਮੇਰੇ ਧਿਆਨ ਦੇ ਵਿੱਚ ਹੈ ਇਹ ਵਾਲੀ ਚੀਜ਼, ਐਂਡ ਮੈਂ ਆਪਣੀ ਸਾਰੀ ਟੀਮ ਨੂੰ, ਜਦੋਂ ਇਹ ਘਟਨਾ ਹੋਈ ਸੀਗੀ, ਸਰ ਦੇ ਜੁਆਇਨ ਕਰਨ ਤੋਂ ਪਹਿਲਾਂ ਦੀ ਗੱਲ ਹੈ, ਅ, ਜਦੋਂ ਇਹ ਘਟਨਾ ਹੋਈ ਸੀ, ਮੈਂ ਸਾਰੀ ਆਪਣੀ ਟੀਮਸ ਨੂੰ ਇਸੀ ਮੀਟਿੰਗ ਹਾਲ 'ਚ ਬਿਠਾ ਕੇ ਇਹ ਸਪਸ਼ਟ ਨਿਰਦੇਸ਼ ਦਿੱਤੇ ਸੀਗੇ ਕਿ ਤੁਸੀਂ ਬਿਲਕੁਲ ਫੇਅਰ ਐਂਡ ਟਰਾਂਸਪੇਰੈਂਟ ਢੰਗ 'ਚ, ਇਨਫੈਕਟ ਜੋ ਉਹਨਾਂ ਨੇ ਕੀਤਾ ਸੀ, ਜੋ ਮੇਰੇ ਕੋਲ ਰਿਪੋਰਟ ਆਈ, ਉਹਨਾਂ ਨੇ ਪੂਰੇ ਟਰਾਂਸਪੇਰੈਂਟ ਢੰਗ ਨਾਲ ਉੱਤੇ ਐਕਟ ਕੀਤਾ ਸੀਗਾ।
ਜੀ। ਜੀ।
ਉਹਨਾਂ ਨੂੰ ਇਹ ਵੀ ਮੈਸੇਜ ਗਿਆ ਸੀ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਜੇ ਮੈਂ ਤੇ ਸੀਪੀ ਸਾਹਿਬ ਤੇ ਐਸਐਸਪੀ ਸਾਹਿਬ ਬੈਠੇ ਹਾਂ, ਸਾਡੀ ਟੀਮ ਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ। ਐਂਡ ਮੈਨੂੰ ਕੋਈ ਪੂਰੀ ਖੁਸ਼ੀ ਹੈ ਇਸ ਚੀਜ਼ ਦੀ ਕਿ ਉਸ ਘਟਨਾ ਤੋਂ ਬਾਅਦ ਦੁਬਾਰਾ ਨਾ ਤਾਂ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ। The message was loud and clear and ਉਹਨਾਂ ਨੇ ਬਹੁਤ ਹੀ ਚੰਗੇ ਤੇ ਨਿਰਪੱਖ ਢੰਗ ਨਾਲ ਆਪਣੀ ਡਿਊਟੀ ਨਿਭਾਈ ਹੈ, ਤੇ ਮੈਂ ਉਮੀਦ ਕਰਦਾ ਕਿ ਹੁਣ ਅਗਲੇ ਜਿਹੜੇ ਸਾਡੇ ਹੁਣ ਛੱਤੀ ਘੰਟੇ ਰਹਿ ਗਏ ਨੇ, ਉਹਦੇ ਵਿੱਚ ਵੀ ਬਹੁਤ ਚੰਗੇ ਢੰਗ ਨਾਲ ਸਾਡੇ ਜਿਹੜੇ ਅਫੀਸ਼ੀਅਲਸ ਨੇ, ਉਹ ਇਸ ਇਸੇ ਢੰਗ ਨਾਲ ਡਿਊਟੀ ਆਪਣੀ ਪੂਰੀ ਕਰਨ।
ਲਾਈਵ ਕੀਤਾ ਸੀ ਮੈਂ, ਡੇਢ ਵਜੇ ਤੱਕ ਰਾਤ ਨੂੰ ਉੱਥੇ ਰਹੇ।
ਹਾਂਜੀ, ਨਹੀਂ, ਉਹਨਾਂ ਉਹ ਰਹੇ ਨੇ ਐਂਡ ਮੈਂ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਸੀ ਕਿ ਜੇ ਉਹ ਅ, ਚਾਹੁੰਦੇ ਨੇ ਤੇ ਉਹ ਜੇ ਉਹ ਬੰਦੇ ਆਇਡੈਂਟੀਫਾਈ ਕਰ ਸਕਦੇ ਨੇ, ਮੈਨੂੰ ਲਿਖ ਕੇ ਦੇਣ, ਤੇ ਭਾਵੇਂ ਕੋਈ ਵੀ ਬੰਦਾ ਹੋਵੇ ਜੋ ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਬਹਿਸਬਾਜ਼ੀ, ਉਹਨਾਂ ਨੂੰ ਤੰਗ ਪਰੇਸ਼ਾਨ ਜਾਂ ਡਿਊਟੀ ਕਰਨ ਤੋਂ ਰੋਕਦਾ, ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਜੀ।
ਪਰ ਉਹਨਾਂ ਨੇ ਇਹ ਕਿਹਾ ਸੀ ਕਿ ਸਰ, ਉਹ ਮਾਮਲਾ ਜਿਹੜਾ ਸੀ ਉਹ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ ਹੈਗਾ, ਇਨ ਰਾਈਟਿੰਗ ਵੀ ਲੈ ਲਿਆ, ਉਹਨਾਂ ਤੇ ਕਾਰਵਾਈ ਵੀ ਪੈ ਗਈ ਸੀ, ਸੋ ਉੱਥੇ ਨਿਬੜ ਗਿਆ ਸੀ। ਬਟ ਮੇਰੀ ਹਦਾਇਤ ਅਗਾਂਹ ਦੇ ਲਈ ਵੀ ਸੀ, ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਭਵਿੱਖ 'ਚ ਇੱਦਾਂ ਦੀ ਘਟਨਾ ਨਾ ਹੋਵੇ, ਉਹਦੇ ਲਈ ਅਸੀਂ ਹਦਾਇਤਾਂ ਪਾਰਟੀ ਨੂੰ ਵੀ, ਕੈਂਡੀਡੇਟਸ ਨੂੰ ਵੀ ਦਿੱਤੀ ਸੀ, ਅਫੀਸ਼ੀਅਲਸ ਨੂੰ ਵੀ ਦਿੱਤੀ ਸੀ, ਤੇ ਉਹ ਸਾਡੀ ਜਿਹੜੀ ਹੈ ਪੂਰੀ ਹੋਈ। ਉਸ ਤੋਂ ਬਾਅਦ ਕੋਈ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਹੀਂ।
ਸਰ, ਡੈਕਲੇਰੇਸ਼ਨ ਆਫ ਰਿਜ਼ਲਟਸ ਜਿਹੜਾ ਹੋਏਗਾ, ਉਹਦਾ ਕੋਈ ਡਿਜੀਟਲ ਵੀ ਹੋਏਗਾ ਸਰ, ਕਿ ਰਾਊਂਡ ਵਾਈਜ਼ ਮੀਡੀਆ ਵਾਸਤੇ ਅਵੇਲੇਬਲ ਹੋਵੇ ਕਿ
ਬਿਲਕੁਲ, ਕਾਊਂਟਿੰਗ ਸੈਂਟਰ ਦੇ ਵਿੱਚ ਤੁਹਾਡਾ ਵੀ ਪ੍ਰੋਪਰ ਅਸੀਂ ਉੱਥੇ ਬਹਿਣ ਦਾ ਇੰਤਜ਼ਾਮ ਕੀਤਾ ਹੋਇਆ। ਹਰ ਰਾਊਂਡ ਤੋਂ ਬਾਅਦ ਜਿਹੜਾ ਰਿਜ਼ਲਟ ਟੈਲੀ ਕਰਕੇ, ਸਾਡੀ ਪੀਸੀ ਵਾਈਜ਼ ਜਿਹੜਾ ਰਿਜ਼ਲਟ ਟੈਲੀ ਕਰਕੇ ਉਹ ਅਸੀਂ ਤੁਹਾਨੂੰ ਦੱਸਾਂਗੇ ਵੀ, ਅਨਾਉਂਸ ਵੀ ਕਰਾਂਗੇ ਲਾਊਡ ਸਪੀਕਰ ਦੇ ਉੱਤੇ, ਤੇ ਜਿਵੇਂ ਜਿਵੇਂ ਉਹ ਸਾਡੇ ਇੱਥੇ ਪੋਰਟਲ 'ਚ ਅਪਡੇਟ ਹੁੰਦਾ ਜਾਊਗਾ, ਅਸੀਂ ਤੁਹਾਨੂੰ ਨਾਲ ਨਾਲ ਉਹਦੇ ਵਿੱਚ ਸੂਚਿਤ ਕਰਦੇ ਵੀ ਰਵਾਂਗੇ।
ਆਨਲਾਈਨ ਵੀ ਅਪਡੇਟ ਹੋਏਗਾ?
ਆਨਲਾਈਨ ਵੀ ਜੀ, ਈ ਸੀ ਆਈ ਦੀ ਵੈਬਸਾਈਟ 'ਤੇ ਵੀ ਅਪਡੇਟ ਹੁੰਦਾ ਹੁੰਦਾ, ਉੱਥੋਂ ਵੀ ਤੁਸੀਂ ਰੈਗੂਲਰਲੀ ਦੇਖ ਸਕਦੇ ਹੋ, ਐਂਡ ਅਨਾਉਂਸਮੈਂਟ ਦੇ ਰਾਹੀਂ ਵੀ ਅਸੀਂ ਚਾਰ ਜੂਨ ਨੂੰ ਤੁਹਾਨੂੰ ਅਪਡੇਟ ਕਰਦੇ ਰਵਾਂਗੇ।
ਠੀਕ ਹੈ।
Thank you sir.
Thank you, thank you ਮੇਰੇ ਸਾਥੀਓ,
Thank you, thank you so much.
ਬੰਬ ਦੀ ਧਮਕੀ ਦਿੱਤੀ ਜਾ ਰਹੀ ਹੈ ਇੱਕ
ਬਹੁਤ ਬਹੁਤ ਤੁਹਾਡਾ ਸਭ ਦਾ
ਇੱਕ
ਨੰਬਰ
ਬਹੁਤ ਬਹੁਤ।
ਇੱਕ ਰਹਿ ਗਿਆ ਉਹ।
ਸਰ, ਇੱਕ ਨੰਬਰ ਤੋਂ ਬੰਬ ਦੀ ਧਮਕੀ ਦਿੱਤੀ ਜਾ ਰਹੀ ਹੈ, ਉਸ ਬਾਰੇ ਕੀ? ਸਰ, ਕਿਹਾ ਜਾ ਰਿਹਾ ਕਿ ਜਿੱਥੇ ਮੋਦੀ ਦੀ ਸਪੀਚ ਹੋਈ, ਜਿੱਥੇ ਵੀ ਮੋਦੀ ਆ, ਉੱਥੇ ਬੰਬ ਨਾਲ ਉਡਾ ਦਿੱਤਾ ਜਾਵੇਗਾ।
ਕਿਸ ਨੰਬਰ ਤੋਂ?
ਫੋਨ ਆ ਰਹੇ, ਫੋਨ ਕੋਲ ਆ ਰਹੇ।
ਫੋਨ ਆ ਰਿਹਾ।
ਪ੍ਰੀ ਰਿਕਾਰਡਡ ਅਸੀਂ ਚੈੱਕ ਅਸੀਂ ਚੈੱਕ ਕੀਤਾ, ਸਾਨੂੰ ਕੰਪਲੇਂਟ ਮਤਲਬ ਜੋ ਹੈ ਇੱਕ ਇੱਕ ਦੋ ਪੋਰਟਲ ਤੇ ਗੁਰਦਾਸਪੁਰ ਤੋਂ ਕੰਪਲੇਂਟ ਦਰਜ ਹੈਗਾ ਹੈ।
ਕੋਲਾ ਸਰ।
ਤੋ ਇਹ ਚੈੱਕ ਕੀਤਾ, ਮਤਲਬ ਜੋ ਹੈ ਪ੍ਰੀ ਰਿਕਾਰਡਡ ਵੌਇਸ ਕਲਿੱਪ ਹੈਗੇ। ਇਸ ਤੋਂ ਪਹਿਲੇ ਵੀ ਇਲੈਕਸ਼ਨ ਦੌਰਾਨ ਇਹ ਆਉਂਦੇ ਸੀਗੇ। ਸਾਡੇ ਹੈੱਡਕੁਆਟਰ ਜੋ ਹੈ ਕਾਊਂਟਰ ਇੰਟੈਲੀਜੈਂਸ ਵੀ ਉਹਦੇ ਤੇ ਕੰਮ ਕਰ ਰਹੇ। ਜਿਸ ਸ਼ਖਸ ਦਾ ਕਹਿ ਰਹੇ, ਉਹਨਾਂ ਦੇ ਵੌਇਸ ਨਹੀਂ, ਉਹਨਾਂ ਦੇ ਵੌਇਸ ਤੋਂ ਅਸੀਂ ਮੈਚ ਕਰਕੇ ਦੇਖਿਆ। ਤੋ ਉਹ ਬਾਕੀ ਤਾਂ ਅਸੀਂ ਜਨਰਲੀ ਸਿਕਿਉਰਿਟੀ ਅਲਰਟ ਮਤਲਬ ਜੋ ਹੈ ਇਸ਼ੂ ਕਰ ਰਹੇ। ਅਸੀਂ ਪੂਰੇ ਪ੍ਰਬੰਧ ਕਰਾਂਗੇ, ਕੋਈ ਵੀ ਘਟਨਾ ਨਾ ਹੋਵੇ। Thank you.
ਠੀਕ, thank you ਜੀ।